ਇਹਨਾਂ ਜਿਹੜੇ ਕੰਮ ਲਾ ਰਹੇ ਤੁਸੀਂ ਕੀਤਾ ਜਿਹੜਾ ਕੀ ਕਰ ਰਹੇ ਹੋ ਜੁਨਾਹ ਹਰ ਬਲਦੀ ਸਿੰਘ ਦਾ ਮਹਸੂਬਾ ਫੈਸ਼ਰ 25 ਬੜਾ ਗਿਆ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਸਰਕਾਰ ਦੀ ਨਕਾ ਨਹੀਂ ਕਰਕੇ ਕੀਤਾ ਜਾ ਰਿਹਾ ਕਿਉਂਕਿ ਸਾਡੇ ਮੈਜਨੇ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਦੇਸ਼ ਅਤੇ ਪ੍ਰਸਾ ਜਿਹੜੀਆਂ ਪੌਂਡੀਆਂ ਹੂਏ ਔਰ ਜਿਹਦੇ ਲੈ ਕੇ ਪੌਂਡ ਕਰਨ ਔਰ ਇਹ ਜਿਹੜੀ ਬਦਲਾਰੀ ਸਰਕਾਰ ਆਈ ਆ ਉਹਨੇ 4 ਸਾਲਾਂ ਦੇ ਵਿੱਚ ਇੱਕ ਵੀ ਸਰਕਾਰੀ ਬਸਨੀ ਪਾਈ ਨਾ ਤੇ ਕਰੋੜ ਵਿੱਚ ਪਾਈ ਆ ਨਾ ਪੀ ਆ ਕਿਸੀ ਤੇ ਪਾ ਉਲਟਾ ਕੀ ਹੈ ਕਿ ਹੁਣ ਜਿਹੜੇ ਮੈਡੀਕਲ ਸਕੂਲ ਬਸਾਂ ਜਿਹੜੀਆਂ ਜਿਨ੍ਹਾਂ ਨੇ ਨਾਂ ਦੇ ਕੇ ਪ੍ਰਾਈਵੇਟ ਦੇຊਨ ਬਸਾਂ ਜਿਹੜੀਆਂ ਪਉਂ ਜਾ ਰਹੀ ਆ ਸਰਕਾਰੀ ਟੈਂਡਰ ਸਰਕਾਰੀ ਜਿਹੜਾ ਪ੍ਰਮਾਤਵਾ ਉਹਦੇ ਤੇ ਪ੍ਰਾਈਵੇਟ ਬਸਾਂ ਜਿਹੜੀਆਂ ਚਲਾਉਣਾ ਚਾਹੁੰਦੇ ਆ ਉਹਨਾਂ ਨੇ ਪਾਲਸੀ ਦੇ ਵਿੱਚ ਵਾਧਾ ਘਾਟ ਕੀਤੀ ਹੈ ਸਰਕਾਰ ਨੇ ਪਹਿਲਾਂ ਸਾਡੀ ਰੇਸ਼ੋ ਸੀ ਕਿ 60% ਰੋਡਵੇ ਜੀ ਹੁੰਦੀ ਹੈ ਤੇ 40% ਪ੍ਰਾਈਵੇਟ ਹੁੰਦੀ ਔਰ ਇਹ ਸਰਕਾਰ ਨੇ 50-50 ਕਰ ਦਿੱਤੀ 50% ਦਾ ਆਪ ਦੇ ਲਾਫਟੂ ਪੂਰੇ ਦੀ ਕਰ ਰਿਹਾ ਵੀ ਪ੍ਰਾਈਵੇਟ ਬਲੇ ਨੂੰ ਵਾਕੇ ਤੇ ਫਾਦਰ ਰੋਡ ਦੇ ਵਿੱਚ ਵਾੰਦੇ ਆ ਜਿਹੜੇ ਸਿੱਧਾ-ਸਿੱਧਾ ਮਕਸੀਮਾ ਦੀ ਪਬਲਿਕ ਦੀ ਜਿਹੜੀ ਪ੍ਰਾਪਰਟੀ ਆ ਉਹ ਦਿਨ-ਦਿਨ ਜਿਹੜੀ ਆ ਮੈਗਨੇਟ ਖਤਮ ਹੋ ਗਈ ਆ ਉਹ ਜਥੇਬੰਦੀ ਉਹਦਾ ਵਿਰੋਧ ਕਰਦੇ ਆ ਕਿ ਜਿਹੜੀਆਂ ਬਸਾਂ ਪਾਉਣੀਆਂ ਉਹ ਮੈਗਨੇਟੀਆਂ ਪਾਉਣ ਜਾਣ ਅੱਜ ਸਾਡਾ ਜਿਹੜਾ ਇੱਥੇ ਗੋਲਡਨ ਗੇਟ ਦੇ ਉੱਤੇ ਪੰਜਾਬ ਦੇ ਕੰਨਾਂ ਥਾਣਾ ਦੇ ਉੱਤੇ ਜਿਹੜਾ ਪ੍ਰੋਟੈਸਟ ਚੱਲ ਰਿਹਾ ਅੰਮ੍ਰਿਤਸਰ ਗੋਲਡਨ ਗੇਟ ਤੇ ਜਲੰਧਰ ਪੀਏਟੀ ਤੇ ਸ਼ੇਰਪੁਰ ਚੌਂਕ ਲੁਧਿਆਣਾ ਅਪਾਰਾ ਇਹ ਚੰਡੀਗੜ੍ਹ ਰੋਡ ਜਾਂਦਾ ਤੇ ਪੁਆਣੀਗੜ ਪੰਜਾਂ ਪੁਆਇੰਟਾਂ ਤੇ ਸਾਡਾ ਪ੍ਰੋਗਰਾਮ ਆ 12 ਵਜੇ ਤੋਂ ਲੈ ਕੇ 2 ਵਜੇ ਤੱਕ ਜੇਕਰ ਇਹ ਸਰਕਾਰ ਇਹਦੇ ਵੀ ਉਹ ਟੈਂਡਰ ਜਿਹੜਾ ਨਜਾਇਜ਼ ਟੈਂਡਰ ਲੈ ਕੇ ਆਇਆ ਸੀ ਸਾਡੇ ਨਾਗਰਿਕਾਂ ਤੇ ਮੂੰਹੇ ਇੱਧ ਕਰਦੀ ਤੇ 2 ਵਜੇ ਤੋਂ ਬਾਅਦ ਮੇਰੇ ਅਸੀਂ ਪੂਰਾ ਪੰਜਾਬ ਦੀਆਂ ਜਿਹੜੀਆਂ ਇੱਥੇ ਦੁੱਖਾ ਸਾਡੀਆਂ ਬੱਸਾਂ ਚੱਲਣਗੀਆਂ ਉਹ ਵੀ ਬੰਦ ਕਰਾਂਗੇ ਪੰਦ ਕਰਨ ਤੋਂ ਬਾਅਦ ਪਾਲਿਸ ਦੀ ਡੀਵੀਟੀ ਰਹੇ ਚਾ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਮੂਹਰੇ ਧਰਨਾ ਲਾਇਆ ਜਾਊਗਾ ਤੇ ਉਹਨੂੰ ਸਵਾਰ ਕੀਤੇ ਜਾਣਗੇ ਤੇ ਜਿਹੜੇ ਤੁਸੀਂ ਭਗਤ ਸਿੰਘ ਦੀ ਸੋਚ ਵਾਲੀ ਪੱਗ ਬੰਨ ਕੇ ਇਹ ਦੁਨੀਆਂ ਦੇ ਵਿੱਚ ਬਣੇ ਤਰਨਵੇਂ ਐਮਐਲਏ ਤੇ ਸਰਕਾਰ ਬਣਾਈ ਆ ਤੁਸੀਂ ਆਪਣੀ ਪੁੱਤਰ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਆ ਕਿ ਠੇਕੇਦਾਰੀ ਸਿਸਟਮ ਜਿਹੜਾ ਉਹ ਬੰਦ ਕੀਤਾ ਜਾਊਗਾ ਨੌਜਵਾਨ ਪੱਕੇ ਕੀਤੇ ਜਾਣਗੇ ਨੌਜਵਾਨ ਇਹਨਾਂ ਦਾ ਸ਼ੋਸ਼ਣ ਜਿਹੜਾ ਬੰਦ ਕੀਤਾ ਜਾਊਗਾ ਪਰ ਤੁਸੀਂ ਉਲਟਾ ਕਰਕੇ ਰਹੇਗੇ ਇਹ ਪੁੱਤਰ ਸਦਨ ਦੇ ਜਿਹੜੀਆਂ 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 ਬੈਠੇ ਇਸ ਫਾਦੇ ਨੇ 90 ਕਿਲੋਮੀਟਰ ਬਸਾਂ ਪਾਉਂਦੇ ਇਹ ਸਵਾਲ ਕਰਨੀਆਂ ਆਂ ਪੂਰੀ ਉੱਥੇ ਜਿਹੜੀ ਆ ਗਿਰਤੀ ਲੈ ਕੇ ਜਾਵਾਂ ਅੱਜ ਤੱਕ ਪ੍ਰਸ਼ਾਸਨ ਉਹਨਾਂ ਨੇ ਧੱਕਾ ਮਸਾੜੀ ਕੀਤੀ ਗਏ ਗਾਲ ਮੰਡਾ ਦੀ ਕਟਾਇਆ ਸ਼ਾਸਨ ਪਹਿਲਾਂ ਦੇ ਸਾਡੇ ਨਾਲ ਬਸ ਸਟੈਂਡ ਦੇ ਉੱਤੇ ਸਾਨੂੰ ਇਹਨਾਂ ਨੇ ਘੇਰਨ ਦੀ ਬਹੁਤ ਕੋਸ਼ਿਸ਼ ਕੀਤੀ ਇਹ ਸ਼ਾਸਨ ਨੇ ਆਪ ਹੀ ਬਸ ਸਟੈਂਡ ਬੰਦ ਕਰਾ ਦਿੱਤਾ ਸਾਡੀ ਕੋਈ ਬਸ ਸਟੈਂਡ ਬੰਦ ਕਰਾਉਣ ਦੀ ਕਾਹਲ ਨਹੀਂ ਹੈ ਜੀ ਉੱਥੇ ਵੀ ਚਲੋ ਤੁਸੀਂ ਕਵਰ ਵੀ ਕੀਤਾ ਪਰ ਫੇਰ ਵੀ ਇਹ ਸਾਡੇ ਵੱਡੇ ਭਰਾ ਵਾ ਜੇ ਸਾਨੂੰ ਇਹ ਜੇਲ੍ਹਾਂ ਦੀ ਵੀ ਲੈ ਜਾਣਗੇ ਇਹ ਤਾਂ ਨਹੀਂ ਸਾਨੂੰ ਇਹਨਾਂ ਦਾ ਕੋਈ ਜਲਾਵੀ ਹੈਗਾ ਪਰ ਅਸੀਂ ਆਪਣੀਆਂ ਮੰਗਾਂ ਤੇ ਨਜ਼ਰ ਸਾਡੀ ਅੰਦਰ ਰੱਤ ਨਹੀਂ ਹੁੰਦਾ ਉਹਨਾਂ ਦੇ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਾਰੀ ਰੱਖਣਾ ਤਾਂ ਨਹੀਂ ਪ੍ਰਸ਼ਾਸਨ ਨੂੰ ਵੀ ਦਿਖਾਇਆ ਜਾ ਰਿਹਾ ਹੈ ਪ੍ਰਸ਼ਾਸਨ ਨੇ ਜੋ ਤੱਕ ਰੋਕ ਮੋੜਿਆ ਉਹ ਆਪਣੇ ਉਹ ਲਿਖ ਜਾਣਗੇ ਇਹ ਤਾਂ ਮੀਡੀਆ ਦੀ ਵੀ ਵਾਰਤ ਦਵਾਉਂਦੇ ਆ ਉਹੀ ਲਫਾ ਤਾਂ ਕਿੰਨੇ ਤੱਕ ਲੱਗੇਗਾ ਇਹ ਤਾਂ ਘੰਟੇ ਤੱਕ ਇਹਨਾਂ ਨੂੰ ਤੁਹਾਨੂੰ ਸਾਡੇ ਲੱਗੇ ਨਹੀਂ ਆਉਣਗੇ ਤੇ ਕਵਰੇਜ ਨਹੀਂ ਕਰਨਦੇ ਤੇ ਇੱਕੋ ਤੋਂ ਪਤਾ ਲੱਗਦਾ ਇਹ ਜਿਹੜੀ ਮਾਨ ਸਰਕਾਰ ਵਾ ਇਹ ਬਈ ਮਾਨਾਂ ਦੀ ਸਰਕਾਰ ਭਨਹੀ ਹੈ ਏ ਫਾਰਕ ਮਲਾਜੋਨੋ ਮਜ਼ਦੂਰ ਦੀ ਮੇਰੀ ਵਾਜਦਬਾਨੀ ਚਾਹੁੰਦੇ ਆ ਅੱਜ ਪੱਤਰਕਾਰ ਭਾਈ ਚਾਰੇ ਦੀ ਵੀ ਵਾਜਦਬਾਨੀ ਕੋਸ਼ਿਸ਼ ਕੀਤੀ ਹੈ ਔਰ ਮੈਂ ਧੰਨਵਾਦ ਕਰਦਾ ਪੱਤਰਕਾਰ ਭਾਈ ਚਾਰੇ ਦਾ ਕਿ ਉਹ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਹਾਂ ਕਿ ਇਸ ਜਗ੍ਹਾ ਤੇ ਧਰਨਾ ਲਾਇਆ ਕਿੰਨਾ ਵਦੋ ਲਾਇਆ ਤੇ ਕਿਉਂ ਲਾਇਆ ਮੈਂ ਪਨ ਬਸਦੀ ਆਤੀ ਸੀ ਕੰਟਰੈਕਟਰ ਵਰਕ ਯੂਨੀਅਨ ਅਮਰ ਸਾਹਿਬਾਂ ਤੋਂ ਦੀਪੂ ਭਰਾਣ ਹੀ ਰਾਸੇਗਾ ਜਿਹੜਾ ਅੱਜ ਦਾ ਪ੍ਰੋਟੈਸਟ ਕੀਤਾ ਗਿਆ ਵਾਏ ਪਨ ਬਸਦੀ ਆਤੀ ਸੀ ਦੇ ਕੱਚੇ ਮਜ਼ਦੂਰਾਂ ਨਾਲ ਕੀਤਾ ਜਾ ਰਿਹਾ ਕਿਉਂਕਿ ਇਹ ਭਾਗ ਦਾ ਨਿੱਕੀ ਕਰਨ ਕੀਤਾ ਜਾ ਰਿਹਾ ਹੈ ਸਰਕਾਰ ਨੇ ਅਤੇ ਉਹ ਭਾਗ ਲੋ ਜਿਹੜਾ ਨਿਜੀ ਕਰਨ ਕੀਤਾ ਜਾ ਰਿਹਾ ਵਾ ਇਹਦੇ ਰੋਕ ਰੋਕ ਕੇ ਕੀਤਾ ਜਾ ਰਿਹਾ ਠੀਕ ਹੈ ਕੀ ਗੱਲ ਹੈ ਕਿ ਮੰਗਾ ਤੁਹਾਡੀਆਂ ਮੰਗੀਆਂ ਨਹੀਂ ਜਾ ਰਹੀਆਂ ਕਿਉਂਕਿ ਸਾਡੀਆਂ ਮੰਗਾਂ ਮੰਗੀਆਂ ਲੱਗ ਨਹੀਂ ਦਿੱਤੀਆਂ ਜਾ ਰਹੀਆਂ ਜਿਵੇਂ ਕਿ ਸਾਡੀ ਪਾਲਿਸੀ ਬਣੀ ਹੋਏ ਪਾਲਿਸੀ ਲੱਗ ਨਹੀਂ ਦਿੱਤੀ ਜਾ ਰਹੀ ਕੱਦੇ ਇਹ ਮੜਾਉਣ ਜਿਹੜੇ ਅਧਾਲ ਨਹੀਂ ਕੀਤੇ ਜਾ ਰਹੇ ਉਲਟ ਹੈ ਕਿ ਆ ਕੇ ਪ੍ਰਸ਼ਾਸਨ ਵੱਲੋਂ ਜਿਹੜਾ ਆ ਸਾਡੇ ਮੈਨੇਜਮੈਂਟ ਵੱਲੋਂ ਜਿਹੜਾ ਆ ਕਿੰਨੇ ਮੀਟਰ ਸਕਰੀਨ ਦਾ ਸਾਈਜ਼ ਹਰ ਮੈਂ ਦੇ ਦੁਕਾਈਆਂ ਜਾ ਰਹੀਆਂ ਤਬਾ ਰਾਜਾ ਨੇ ਕੀ ਕਹਨੇ ਕਿ ਕਾ ਜਾ ਰਿਹਾ ਉਧਰ ਰੋਡ ਰੋਡ ਬੰਦ ਕੀਤੇ ਗਏ ਸਟੇਸ਼ਨ ਕੀ ਹੈ ਜਿਹੜਾ ਰੂਟ ਬੰਦ ਕੀਤਾ ਤੇ ਕਿੰਨੇ ਤੋਂ ਕਿੰਨੇ ਜਿਹੜਾ ਰੋਡ ਬੰਦ ਕੀਤਾ ਜੀ ਅਸੀਂ ਅੱਜ ਆਪਣੇ ਅਨੁਸਾਰ ਗੋਲਡਨ ਗੇਟ ਕੀਤਾ ਆ ਬੰਦ ਇਹ ਸਾਡਾ 12:00 ਤੋਂ 2:00 ਤੱਕ ਦਾ ਪ੍ਰੋਟੈਸਟ ਆ ਤੇ باقی ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਜੀ ਸਾਡਾ ਟੈਂਡਰ ਵੀ ਤੇ ਰਹੀਗਾ ਜੇ ਟੈਂਡਰ ਰੱਦ ਹੋ ਜਾਂਦਾ ਤੇ ਪਾਇਆ ਜਿਹੜਾ ਪ੍ਰਸ਼ਾਸਨ ਉਪੋਠਵਣ ਕੀਤਾ ਜਾ ਸਕਦਾ ਕੋਈ ਆ ਜੇ ਕਾ ਜਾ ਰਿਹਾ ਕੋਈ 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 ਕੀਤੀ ਤੇ ਜਮੂ ਕੀ ਸਾਡੇ ਨਾਲ ਕੋਈ ਨਹੀਂ ਹੋਈ ਸਾਡੀ ਬਸਟਾਂ ਦੇ ਵੀ ਬਹੁਤ ਜ਼ਿਆਦਾ ਹੋਈ ਬਾਟਾਂ ਦੇ ਬਾਰੇ ਸਾਨੂੰ ਇੱਥੇ ਆ ਕੇ ਵੀ ਜਿਹੜਾ ਪ੍ਰਸ਼ਾਸਨ ਵਾਲਾ ਬਹੁਤ ਅੰਗਤ ਜਾਣ ਤੇ ਜਦਿਆਂ ਵੀ ਇੱਥੇ ਚੜ੍ਹੇ ਹੁੰਦੇ ਦੌਰਾਨ ਸਾਡੇ ਡਰਾਈਵਰਾਂ ਕਨੈਕਟਰਾਂ ਤੋਂ ਸੱਟਾਂ ਵੀ ਲੱਗੀਆਂ ਨੇ ਜਿਨ੍ਹਾਂ ਨੂੰ ਅਸੀਂ ਹਸਪਤਾਲ ਫਿਰ ਰਹੇ ਆ ਬਾਕੀ ਆ ਵੀ ਪ੍ਰਟੋਸ ਜਿਹੜਾ ਪ੍ਰਸ਼ਾਸਨ ਨਾਲ ਜਾਣ ਕੇ ਕਰ ਰਿਹਾ ਕਿਉਂਕਿ ਪ੍ਰਟੋਸ ਜਿਹੜਾ 14 ਤਰੀਕ ਨੂੰ ਅਸੀਂ ਇੱਥੇ ਕੰਨ ਲਾ ਲਾਇਆ ਸੀ ਉਧਰੋਂ ਸਰਕਾਰ ਨੇ ਸਾਨੂੰ ਪੱਟੀ ਦਿਵਾਈ ਸੀ ਕਿ 23 ਤਰੀਕ ਤੱਕ ਆਦਾ ਮਾਲ ਆ ਲੇ ਜੂਗਾ ਫਾਂ ਦੇ ਜਿੰਨੇ ਮਸਲਾ ਨਹੀਂ ਹੋਇਆ ਟਰਨਲ ਲੌਂਗ ਦੇ ਕੰਮ ਘੜੀਆਂ ਮੰਗਾ ਪੂਰੀ ਹੋ ਸਕਦੀਆਂ ਹਨ ਟਰਨਲ ਲੌਂਗ ਦੇ ਮਾਲ ਕੋ ਬੇਸ਼ਕਾ ਫਟਾਣਾ ਜਿਹੜਾ ਹਮਾਰਾ ਰਾਈਡ ਹੈ ਸੁਭਾਸ਼ਕਾਰ ਕੋ ਅਸੀਂ ਜਾ ਰਾਈਡ ਹੈ ਆਪਾਂ ਰੋਜ਼ ਦੇ ਵਾਲਾ ਆ ਜਾਣਾ ਜਿਹੜਾ 골ਡਨ ਗੇਟ ਦੇ ਉੱਤੇ ਕੁਝ ਜਿਹੜਾ ਲੋਕਾਂ ਦੁਆਰਾ ਜਾ ਟਰਨਲ ਲਗਾਇਆ ਗਿਆ ਸੀਗਾ ਉਹ ਕੁਝ ਸਮੇਂ ਲਈ ਉਹ ਚੱਕ ਲਿਆ ਹੈ ਉਹਨਾਂ ਦਾ ਗਵਰਨਮੈਂਟ ਵੱਲੋਂ ਉਹਨਾਂ ਨੂੰ ਨੈਕਸਟ 83 ਮਿਲ ਚੁਕੀ ਹੈ ਸੋ ਰੋਡ ਇਜ਼ ਕਲੀਅਰ ਸਾਰੇ ਰਵਾਜਾਈ ਇਸ ਵਿੱਚ